ਸਹਜ ਸੋ ਭਾਏ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮ ਦੀ ਨੂਰ ਅਰ ਸੋ ਕਰ ਸੋ ਝਟੀ ਐ ਤੋਦ ਡਠ ਸਚ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀ ਐ ਸਜਣ ਸਚਾ ਪਾਤਸ਼ਾਹ ਸਿਰ ਸ਼ਾਹ ਦਨ ਜਿਸ ਪਾਸ ਬਹਿਠਿਆ ਸੋਹੀਏ ਸਭ ਨੰਦਾਵੇ ਸਜਣ ਸਚਾ ਪਾਤਸ਼ਾਹ ਸਿਰ ਸ਼ਾਹ ਦਨ ਸ਼ਾਹ ਜਿਸ ਪਾਸ ਬਹਠਿਆ ਸੋਹੀਐ ਸਬਨਾ ਦਾ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਗੋਡ ਖਸਮ ਮਰੇ ਤੋ ਨਰ ਨਰੋਵਾਂ ਉਸ ਰਖਵਾਰਾ ਆਉਰ ਅਸਮ ਮਰੈ ਤਾਉ ਨਰ ਨਰੋਆ ਉਸ ਰਖਵਾਰਾ ਔਰੋ ਹੋਵ ਰਖ